ਜੀ ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਆਲੂ ਤੇ ਮੂੰਗਰੇ ਦੀ ਸਬਜ਼ੀ। ਇਹਦੇ ਵਾਸਤੇ ਆਪਾਂ ਆਲੂ ਵੱਖਰੇ ਕੱਟੇ ਹੋਏ, ਮੂੰਗਰੇ ਵੱਖਰੇ ਕੱਟ ਕੇ ਇਹਨਾਂ ਨੂੰ ਧੋ ਕੇ ਰੱਖਿਆ। ਇੱਧਰ ਆਪਾਂ ਗੰਢਾ ਕੱਟਿਆ ਹੋਇਆ ਵਾ, ਇੱਧਰ ਆਪਾਂ ਅਦਰਕ ਲਿਆ ਹੋਇਆ ਵਾ। ਬਾਕੀ ਜੇ ਤੁਸੀਂ ਇਹਦੇ ਵਿੱਚ ਲਸਣ ਤੇ ਟਮਾਟਰ ਵੀ ਪਾਉਣਾ ਚਾਹੁੰਦੇ ਤੇ ਉਹ ਹੈ ਨਾ ਆਪਣੀ ਆਪਣੀ ਪਸੰਦ ਹੁੰਦੀ ਹੈ। ਤੇ ਇੱਧਰ ਆਪਾਂ ਜਿਹੜਾ ਪਤੀਲਾ ਧੋ ਕੇ ਰੱਖਿਆ ਹੋਇਆ ਵੀ ਗਰਮ ਹੋ ਚੁੱਕਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਲਓ ਜੀ, ਪਾਤਾ ਜੀਰਾ। ਹੁਣ ਆਪਾਂ ਪਾਵਾਂਗੇ ਅਦਰਕ। ਹੁਣ ਆਪਾਂ ਪਾਵਾਂਗੇ ਗੰਢੇ। ਲਓ ਜੀ, ਹੁਣ ਆਪਣਾ ਤੜਕਾ ਭੁੱਜ ਚੁੱਕਾ। ਹੁਣ ਆਪਾਂ ਪਾਵਾਂਗੇ ਆਲੂ। ਮੂੰਗਰੇ, ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ ਤੇ ਨਾਲੇ ਪਾ ਦਿੰਨੇ ਆਪਾਂ ਲੂਣ ਮਿਰਚ। ਪਾਵਾਂਗੇ ਆਪਣੀ ਹਲਦੀ। ਹੁਣ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਇਹਦੇ 'ਚ ਆਪਾਂ ਹਰੀ ਨਹੀਂ ਪਾਈ ਹੋਈ, ਇਸ ਕਰਕੇ ਆਪਾਂ ਥੋੜ੍ਹੀ ਭਰ ਭਰ ਕੇ ਪਾਵਾਂਗੇ। ਤੇ ਇੱਧਰ ਆ ਗਿਆ ਆਪਣਾ ਲੂਣ, ਹੁਣ ਲੂਣ ਪਾਵਾਂਗੇ ਆਪਾਂ। ਹੁਣ ਆਪਾਂ ਪਾਵਾਂਗੇ ਲੂਣ ਤੇ ਲੂਣ ਆਪਣਾ ਸਵਾਦ ਅਨੁਸਾਰ। ਤੇ ਬਾਕੀ ਜੇਕਰ ਤੁਸੀਂ ਇਹਦੇ 'ਚ ਧਨੀਆ ਪਾਉਣਾ ਚਾਹੁੰਦੇ ਤੇ ਪਾ ਵੀ ਸਕਦੇ ਹੋ। ਵੈਸੇ ਤਾਂ ਇਹ ਖੁਦ ਹੀ ਹਰੀ ਹੁੰਦੀ, ਇਹਦੇ 'ਚ ਨਹੀਂ ਲੋੜ ਹੁੰਦੀ, ਬਾਕੀ ਦਾਲਾਂ ਵਗੈਰਾ 'ਚ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਇਹਨੂੰ ਆਪਾਂ ਕਰ ਦੇਵਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਹੁਣ ਢੱਕ ਦੇਵਾਂਗੇ ਤੇ ਥੋੜ੍ਹੇ ਟਾਈਮ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ, ਕਿਉਂਕਿ ਮੂੰਗਰੇ ਵੀ ਸਾਡੇ ਘਰ ਦੇ ਸੀ ਤੇ ਘਰ ਦੀ ਸਬਜ਼ੀ ਜਲਦੀ ਬਣ ਜਾਂਦੀ, ਕਿਉਂਕਿ ਆਪਾਂ ਕਿਹੜਾ ਉਹਨੂੰ ਸਪਰੇਅ ਕੀਤੀ ਹੁੰਦੀ ਹੈ। ਸੋ ਹੁਣ ਆਪਾਂ ਇਹਨੂੰ ਢੱਕਣ ਦਿੰਦੇ ਹਾਂ ਲਾ, ਇਹਨੂੰ ਰਿੱਝਣ ਦਿੰਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ। ਤੁਸੀਂ ਵੇਖ ਸਕਦੇ ਹੋ ਆਲੂ ਪੂਰੇ ਤਰੀਕੇ ਨਾਲ ਪੱਕ ਚੁੱਕੇ ਆ। ਤੇ ਜੇਕਰ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।